ਹਾਂਜੀ, ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। AI ਦਾ ਜ਼ਮਾਨਾ ਤੇ ਆ AI ਨੇ ਇੱਕ ਡਰੋਨ ਬਣਾਇਆ। ਇਹ ਡਰੋਨ ਦੇ ਵਿੱਚ ਬੰਦੇ ਦੀ ਫੋਟੋ ਪਾ ਦੇਣੀ ਆ, ਬੰਦੇ ਦੀ ਸ਼ਕਲ, ਤੇ ਡਰੋਨ ਨੇ ਬੰਦੇ ਨੂੰ ਲੱਭ ਕੇ, ਟਰੈਕ ਕਰਕੇ ਬੰਦੇ ਦੇ ਮੱਥੇ ਦੇ ਉੱਤੇ ਜਾ ਕੇ ਇੱਕ ਫਾਇਰ ਕਰਨਾ, ਗੋਲੀ ਮਾਰਨੀ ਆ ਕਹਿ ਲਓ, ਤੇ ਗੋਲੀ ਸਿੱਧੀ ਉਹਦੇ ਦਿਮਾਗ ਤੱਕ, ਅੰਦਰ ਤੱਕ ਜਾਣੀ ਆ ਤੇ ਉਹਨੇ ਦਿਮਾਗ ਦੋ ਫਾੜ ਕਰ ਦੇਣੇ ਆ ਤੇ ਬੰਦਾ ਮਰ ਜਾਣਾ। ਮਤਲਬ ਕਿ ਇਹ ਕੁਛ ਕੁ ਗ੍ਰਾਮ ਦੀ ਚੀਜ਼ 100% ਬੰਦਾ ਮਾਰਦੀ ਆ। ਇਹਦਾ ਨਿਸ਼ਾਨਾ ਕਦੇ ਵੀ ਖਰਾਬ ਨਹੀਂ ਜਾਂਦਾ, ਗਲਤ ਨਹੀਂ ਲੱਗਦਾ। ਇਹ ਸਹੀ ਨਿਸ਼ਾਨੇ ਤੇ ਜਾ ਕੇ ਗੋਲੀ ਮਾਰਦੀ ਆ। ਜਿੱਥੇ ਤਾਂ ਇੱਕ ਪਾਸੇ ਜ਼ੋਰ ਲਾਇਆ ਹੋਇਆ ਬਿਮਾਰੀਆਂ ਨਾਲ ਲੜਨ ਦੇ ਲਈ, ਲੋਕਾਂ ਦੀਆਂ ਉਮਰਾਂ ਵਧਾਉਣ ਦੇ ਵਾਸਤੇ, ਉੱਥੇ ਹੀ ਦੂਜੇ ਪਾਸੇ ਆਪਾਂ ਇਹ ਵੀ ਚੀਜ਼ਾਂ ਲੱਭਦੇ ਹਾਂ ਕਿ ਕਿਸੇ ਨੂੰ ਸੌਖੇ ਤਰੀਕੇ ਨਾਲ ਕਿਵੇਂ ਮਾਰ ਸਕਦੇ ਹਾਂ। ਇਹ ਇਨਸਾਨ ਦੀ ਫਿਤਰਤ ਆ। ਖੈਰ, ਜੇ ਆਪਾਂ ਕਦੇ ਕਿਤੇ ਗੱਲ ਕਰਦੇ ਹਾਂ ਤਾਂ ਬੰਦਾ ਕਹਿੰਦਾ ਵੀ ਸਾਇੰਸ ਨੇ ਆਹ ਬਣਾਇਆ, ਉਹ ਬਣਾਇਆ, ਫੋਨ ਵੀ ਜਿਹਦੇ ਤੇ ਆਪਾਂ ਗੱਲ ਕਰਦੇ ਹਾਂ, ਵੀਡੀਓ ਪਾਉਂਦੇ ਹਾਂ, ਇਹ ਸਾਰਾ ਕੁਝ ਸਾਇੰਸ ਨੇ ਦਿੱਤਾ। ਠੀਕ ਆ, ਸਾਇੰਸ ਨੇ ਦਿੱਤਾ, ਪਰ ਸਾਇੰਸ ਨੇ ਜੋ ਜੋ ਚੀਜ਼ਾਂ ਬਣਾਈਆਂ ਨੇ ਉਹ ਇਨਸਾਨੀਅਤ ਦੇ ਭਲੇ ਵਾਸਤੇ ਬੇਸ਼ੱਕ ਬਣਾਈਆਂ ਹੋਣ, ਪਰ ਉਹ ਭਲੇ ਵਾਸਤੇ ਉਨੀਆਂ ਨਹੀਂ ਵਰਤੀਆਂ ਗਈਆਂ ਜਿੰਨੀਆਂ ਉਹ ਇਨਸਾਨੀਅਤ ਨੂੰ ਖਤਮ ਕਰਨ ਵਾਸਤੇ ਵਰਤੀਆਂ ਗਈਆਂ ਨੇ। ਪਹਿਲਾਂ ਆਪਾਂ ਕਦੇ ਕਿਸੇ ਦੇ ਘਰ ਦੀ ਲੜਾਈ ਦਾ ਸਾਨੂੰ ਪਤਾ ਨਹੀਂ ਹੁੰਦਾ ਸੀਗਾ ਆਪਣੇ ਰਿਸ਼ਤੇਦਾਰਾਂ ਤੋਂ ਬਿਨਾਂ। ਹੁਣ ਤਾਂ ਸਾਨੂੰ ਸਾਰੀ ਦੁਨੀਆ ਦਾ ਪਤਾ ਵੀ ਕਿਹਦੇ ਘਰੇ ਲੜਾਈ ਚੱਲਦੀ ਆ। ਪਹਿਲਾਂ ਸਾਨੂੰ ਕਿਸੇ ਦੀ ਧੀ ਭੈਣ ਦੇ ਬਾਰੇ ਨਾਲ ਕੋਈ ਮਤਲਬ ਨਹੀਂ ਹੁੰਦਾ ਸੀਗਾ। ਜੇ ਕਿਸੇ ਨਾਲ ਕੁਝ ਗਲਤ ਹੁੰਦਾ ਸੀ, ਉਹ ਉਹਨਾਂ ਦੇ ਪਿੰਡ ਲੈਵਲ ਤੱਕ ਜਾਂ ਉਹਨਾਂ ਦੇ ਥਾਣੇ ਤੱਕ ਹੁੰਦਾ ਸੀ, ਆਲੇ ਦੁਆਲੇ 20-50 ਬੰਦਿਆਂ ਨੂੰ ਪਤਾ ਹੁੰਦਾ ਸੀ। ਹੁਣ ਤਾਂ ਪੂਰੀ ਦੁਨੀਆ ਨੂੰ ਦੱਸ ਦਿੰਨੇ ਆਪਾਂ। ਕੋਈ ਹੈ ਹੀ ਨਹੀਂ, ਸਾਡੇ ਅੰਦਰ ਦੇ ਇਨਸਾਨ ਖਤਮ ਹੋ ਗਿਆ। ਬਾਹਰ ਅਸੀਂ ਬੇਸ਼ੱਕ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਪਰ ਸਾਡੀ ਅੰਦਰੋਂ ਚੇਤਨਾ ਖਤਮ ਹੋਈ ਹੋਈ ਆ, ਖੜੀ ਆ। ਤੇ ਉਹ ਜਿੰਨਾ ਚਿਰ ਤੱਕ ਅਸੀਂ ਉਹਨੂੰ ਨਹੀਂ ਅੱਗੇ ਲਿਜਾਂਦੇ ਹੈਗੇ, ਓਨਾ ਚਿਰ ਤੱਕ ਇਹਨਾਂ ਤਰੱਕੀਆਂ ਦਾ ਕੋਈ ਮਤਲਬ ਨਹੀਂ ਹੈਗਾ। ਤੇ ਇਹ ਤਰੱਕੀਆਂ ਨੇ ਜਿਹੜੀਆਂ ਕੋਈ ਬਾਹਲੀਆਂ ਵੱਡੀਆਂ ਨਹੀਂ ਹੈਗੀਆਂ, ਦੇਖਣ ਨੂੰ ਲੱਗਦੀਆਂ ਨੇ, ਪਰ ਜੇ ਤੁਹਾਨੂੰ ਪਰਮਾਤਮਾ ਦੀ ਸਮਝ ਆ ਗਈ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਬਹੁਤ ਥੱਲੇ ਵਾਲੇ ਲੈਵਲ ਦੀਆਂ ਗੱਲਾਂ ਨੇ। ਇਹ ਤੋਂ ਉੱਪਰ ਪਰਮਾਤਮਾ ਨੇ ਬਹੁਤ ਕੁਝ ਬਣਾ ਰੱਖਿਆ। ਜਦੋਂ ਅਸੀਂ ਉਹਦੇ ਮਾਰਗ ਤੇ ਚੱਲਦੇ ਹਾਂ, ਫਿਰ ਸਾਨੂੰ ਇਹ ਚੀਜ਼ਾਂ ਦੀ ਸਮਝ ਆਉਂਦੀ ਆ। ਇਸੇ ਕਰਕੇ ਅਕਸਰ ਕਹੀਦਾ ਕਿ ਉਸ ਪਰਮਾਤਮਾ ਦਾ ਨਾਂ ਲਿਆ ਕਰੋ। ਜਿੱਦਾਂ ਦਾ ਟਾਈਮ ਚੱਲਦਾ, ਵਾਹਿਗੁਰੂ ਤੋਂ ਬਿਨਾਂ ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ। ਜਿਉਂਦੇ ਵਸਦੇ ਰਹੋ। ਧੰਨਵਾਦ।